ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ, ਤੁਧ ਆਗੇ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਕਿਆ ਜਾਣਾ ਕਿ ਮਰਹਿੰਗੇ, ਕਿਆ ਜਾਣਾ ਕਿਵ ਮਰਹਿੰਗੇ, ਕੈਸਾ ਮਰਨਾ ਹੋਏ। ਜੇ ਕਰ ਸਾਹਿਬ ਮਨਹੁ ਨਾ ਵਿਸਰੈ, ਤਾਂ ਸਹਿਲਾ ਮਰਨਾ ਹੋਏ। ਮਰਨਾ ਕਬੂਲ ਲੈ, ਜਿਉਣ ਦੀਆਂ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜਿਉਣ ਦੀਆਂ ਛੱਡ ਦੇ ਆਸਾਂ।
ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ।
ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ।
ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ।
ਲਵੇਲਾ।
ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ।
ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ।
ਜਿਉਣ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ।
ਜੀਵਨ ਦੀਆਂ ਛੱਡ ਦੇ ਆਸਾਂ, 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 ਜੀਵਨ ਦੀਆਂ ਛੱਡ ਦੇ ਆਸਾਂ।
ਜਿਉਣ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ, ਜੀਵਨ ਦੀਆਂ ਛੱਡ ਦੇ ਆਸਾਂ, ਜਿਉਣ ਦੀਆਂ ਛੱਡ ਦੇ ਆਸਾਂ।
ਜੀਵਨ ਦੀਆਂ ਛੱਡ ਦੇ ਆਸਾਂ,
ਜੀਵਨ ਦੀਆਂ ਛੱਡ ਦੇ, ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ।
ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ, ਜੀਵਨ ਦੀਆਂ ਛੱਡ ਦੇ ਆਸਾਂ, ਜਿਉਣ ਦੀਆਂ ਛੱਡ ਦੇ ਆਸਾਂ।
ਜਿਉਣ ਦੀਆਂ ਛੱਡ ਦੇ ਆਸਾਂ, ਜਿਉਣ ਦੀਆਂ ਛੱਡ ਦੇ, ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ।
ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ, ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ।
ਜਿਉਣ ਦੀਆਂ ਛੱਡ ਦੇ ਆਸਾਂ, ਜਿਉਣ ਦੀਆਂ ਛੱਡ ਦੇ, ਜੀਵਨ ਦੀਆਂ ਛੱਡ ਦੇ ਆਸਾਂ, ਜੀਵਨ ਦੀਆਂ ਛੱਡ ਦੇ ਆਸਾਂ।
ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ।
ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ।
ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ, ਮਰਨਾ ਕਬੂਲ ਲੈ, ਜੀਵਨ ਦੀਆਂ ਛੱਡ ਦੇ ਆਸਾਂ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜਕੀ ਨਿਵਾਜੀ ਹੋਈ ਗੁਰੂ ਪਿਆਰੇ ਔਰ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਸਾਧ ਸੰਗਤ ਜੀਓ, ਪਰਸੋਂ ਰੋਜ਼ ਤੋਂ ਲੈ ਕੇ ਭਾਈ ਗਗਨਦੀਪ ਸਿੰਘ ਜੀ ਤਥਾ ਸਾਰੇ ਪਰਿਵਾਰ ਦੇ ਵੱਲੋਂ ਆਪਣੇ ਪਿਤਾ ਭਾਈ ਗੁਲਜ਼ਾਰ ਸਿੰਘ ਜੀ ਦੀ ਵਰਸੀ ਨੂੰ ਮੁੱਖ ਰੱਖਦਿਆਂ ਗੁਰੂ ਜੀ ਦੇ ਚਰਨ ਪਰਸੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀਆਂ ਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ, ਜੋ ਕਿ ਭੋਗ ਪੈ ਚੁੱਕੇ ਨੇ। ਹੁਣ ਕੁਝ ਸਮਾਂ ਆਪਾਂ ਹਰ ਜਸ ਕਰਨਾ ਹੈ। ਪਾਤਸ਼ਾਹ ਜੀ ਬੜਾ ਸੋਹਣਾ ਫਰਮਾਨ ਕਰਦੇ ਆ, ਕਹਿੰਦੇ ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ। ਉਹ ਕਹਿੰਦੇ ਮਨਾ ਹਰ ਜਸ ਗਾ, ਗੁਰੂ ਦੀ ਸੰਗਤ ਕਰ, ਗੁਰਬਾਣੀ ਸਰਵਣ ਕਰ, ਜਿਹੜਾ ਤੇਰਾ ਸੰਗੀ ਹੈ। ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ। ਔਸਰ ਬੀਤਿਓ ਜਾਤ ਹੈ। ਗੁਰੂ ਜੀ ਕਹਿੰਦੇ ਸਮਾਂ ਬੀਤਦਾ ਜਾਂਦਾ ਭਾਈ, ਸਮਾਂ, ਔਸਰ ਕਹਿੰਦੇ ਆ ਸਮੇਂ ਨੂੰ। ਔਸਰ ਬੀਤਿਓ ਜਾਤ ਹੈ, ਕਿਹੋ ਮੰਨ ਲੈ ਮੇਰੋ। ਕਹਿੰਦੇ ਗੱਲ ਮੰਨ ਲਾ ਭਾਈ, ਹਰ ਜਸ ਕਰ ਲਿਆ ਕਰ, ਵਾਹਿਗੁਰੂ ਦੀ ਬੰਦਗੀ ਕਰਿਆ ਕਰ, ਪ੍ਰਮਾਤਮਾ ਨੂੰ ਯਾਦ ਕਰਿਆ ਕਰ। ਨਾਮ ਦਾ ਜਿਹੜਾ ਧਨ ਆ ਉਹ ਇਕੱਠਾ ਕਰ ਲਾ। ਜਿਨ੍ਹਾਂ ਦੇ ਪੱਲੇ ਨਾਮ ਦਾ ਧਨ ਹੁੰਦਾ ਪਿਆਰਿਓ, ਉਹ ਇਹ ਜਹਾਨ ਦੇ ਵਿੱਚ ਵੀ, ਲੋਕ ਦੇ ਵਿੱਚ ਵੀ ਅਤੇ ਪਰਲੋਕ ਵਿੱਚ ਵੀ ਸੁੱਖ ਪਾਉਂਦੇ ਨੇ। ਸੁੱਖ ਸੁੱਖ ਆ ਨਾ ਜਿਹੜਾ ਸੁੱਖ, ਉਹ ਵਾਹਿਗੁਰੂ ਦੇ ਨਾਮ ਵਿੱਚ ਸੁੱਖ ਹੈ। ਜੋ ਸੁੱਖ ਕੋ ਚਾਹੇ ਸਦਾ ਸਰਨ ਰਾਮ ਕੀ ਲੈ। ਜੇ ਤੂੰ ਸੁੱਖ ਚਾਹਣਾ ਤਾਂ ਗੁਰੂ ਵਾਲਾ ਬਣ ਜਾ। ਜੇ ਤੂੰ ਸੁੱਖ ਚਾਹਣਾ, ਸੁੱਖ ਕਿਤੇ ਨਹੀਂ, ਸੁੱਖ ਵਾਹਿਗੁਰੂ ਦੇ ਨਾਮ ਵਿੱਚ ਨੇ ਪਿਆਰਿਓ। ਪਰਮਾਤਮਾ ਦੇ ਨਾਮ ਵਿੱਚ ਸੁੱਖ ਨੇ, ਪਰਮਾਤਮਾ ਦਾ ਨਾਮ ਸੁੱਖਾਂ ਦਾ ਭੰਡਾਰ ਹੈ। ਜੋ ਸੁੱਖ ਕੋ ਚਾਹੇ ਸਦਾ ਸਰਨ ਰਾਮ ਕੀ ਲੈ। ਜੇ ਸੁੱਖ ਲੈਣੇ ਆ ਨਾ ਤਾਂ ਵਾਹਿਗੁਰੂ ਦੀ ਬੰਦਗੀ ਕਰੀਏ। ਪਰਮਾਤਮਾ ਦਾ ਸਿਮਰਨ ਸਭ ਤੋਂ ਵੱਡਾ ਹੈ। ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਉੱਚੇ ਦੇ ਨਾਲ ਜੁੜੀਏ ਜੇ ਜੀਵਨ ਨੂੰ ਸਫਲ ਬਣਾਉਣਾ ਹੈ। ਇਹ ਜ਼ਿੰਦਗੀ ਦਾ ਨਹੀਂ ਕੋਈ ਵਸਾਹ।
ਪਿਆਰਿਓ, ਇਹ ਪਤਾ ਨਹੀਂ ਕਿਦੋਂ ਕਿਹਦੀ ਮੌਤ ਹੋ ਜਾਵੇ, ਕਿਹਦਾ ਸਮਾਂ ਆ ਜਾਵੇ। ਇਹਾਂ ਖਾੜ ਚਲੋ ਹਰ ਲਾਹਾ ਅੱਗੇ ਵਸਨ। ਲਾਹਾ ਕਿਹੜੀ ਗੱਲ ਦਾ ਪਿਆਰਿਓ? ਲਾਹਾ ਖੱਟਣਾ ਬੰਦਗੀ ਦਾ, ਸਿਮਰਨ ਦਾ। ਲਾਹਾ ਖੱਟਣਾ ਸੇਵਾ ਦਾ। ਜੇ ਸੇਵਾ ਕਰਦਾ, ਜੇ ਬਾਣੀ ਪੜ੍ਹਦਾ, ਤਾਂ ਤੇਰਾ ਜੀਵਨ ਸਫਲ ਹੋ ਜਾਵੇਗਾ। ਅੱਗੇ ਵਾਚੇ ਜਾਣੇ ਆ ਤੇਰੇ ਚੰਗੇ ਤੇ ਮਾੜੇ ਕਰਮ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਉਹ ਵਾਚੇ ਜਾਣਗੇ। ਇਸ ਲਈ ਦਿਲੋਂ ਗੁਰਬਾਣੀ ਪੜ੍ਹੀਏ, ਦਿਲੋਂ ਸੇਵਾ ਕਰੀਏ। ਜੇ ਦਿਲੋਂ ਗੁਰਬਾਣੀ ਪੜ੍ਹਾਂਗੇ ਉਹ ਪ੍ਰਵਾਨ ਹੋ ਜਾਵੇਗੀ, ਕਿਉਂਕਿ ਗੁਰਬਾਣੀ ਮਨ ਦਾ ਵਿਸ਼ਾ ਹੈ। ਮਨ ਬਿਰਤੀਆਂ ਇਕਾਗਰ ਕਰਕੇ ਜੁੜਨ ਦਾ ਯਤਨ ਕਰਿਆ ਕਰੋ ਭਾਈ, ਸੰਗਤ ਵਿੱਚ ਗੱਲਾਂ ਨਾ ਕਰਿਆ ਕਰੋ। ਪਾਤਸ਼ਾਹ ਜੀ ਕਹਿੰਦੇ ਗੱਲਾਂ ਗੱਲੀ ਕਿਨੇ ਨਾ ਪਾਇਆ, ਗੱਲਾਂ ਦੇ ਨਾਲ ਕੋਈ ਹਾਸਲ ਨਹੀਂ ਕਰ ਸਕਦਾ ਰੱਬ ਜੀ ਨੂੰ। ਇਹ ਤਾਂ ਸਰਧਾ ਦਾ ਵਿਸ਼ਾ, ਗੁਰਬਾਣੀ ਪ੍ਰੇਮ ਦਾ ਵਿਸ਼ਾ ਹੈ। ਸੁੱਖ ਲੈਣੇ ਆ ਨਾ ਜੇ, ਸੁੱਖ ਵਾਹਿਗੁਰੂ ਦੇ ਨਾਮ ਵਿੱਚ ਨੇ, ਆ ਪੜ੍ਹ ਲਈ ਆਪਾਂ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁੱਖ ਕਿਤੇ ਨਾ
ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਸੁੱਖ ਕਿਤੇ ਨਾ ਮਿਲਦਾ ਜੀ। ਬੋਲਿਆ ਕਰੋ ਭਾਈ, ਸੁੱਖ ਕਿਤੇ ਨਾ ਮਿਲਦਾ ਜੀ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਦਾ ਗੁਰ ਚਰਨਾਂ ਵਿੱਚ ਆ ਕੇ ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਜੀ ਗੁਰ ਚਰਨਾਂ ਵਿੱਚ ਆ ਕੇ, ਗੁਰ ਚਰਨਾਂ ਵਿੱਚ ਆ ਕੇ, ਗੁਰ ਚਰਨਾਂ ਵਿੱਚ ਆ ਕੇ, ਵਿੱਚ ਆ ਕੇ, ਗੁਰ ਚਰਨਾਂ ਵਿੱਚ ਆ ਕੇ, ਗੁਰ ਚਰਨਾਂ
ਗੁਰ ਚਰਨਾਂ ਵਿੱਚ ਆ ਕੇ,
ਜੀ ਗੁਰ ਚਰਨਾਂ ਵਿੱਚ
ਆ ਕੇ, ਗੁਰ ਚਰਨਾਂ ਵਿੱਚ ਆ ਕੇ, ਗੁਰ ਚਰਨਾਂ ਵਿੱਚ ਆ ਕੇ, ਗੁਰ ਚਰਨਾਂ ਵਿੱਚ ਆ ਕੇ।
ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਜੋ ਸੁਖ ਕੋ ਚਾਹੇ ਸਦਾ ਸਰਨ ਰਾਮ ਕੀ ਲਹੇ। ਗੁਰੂ ਜੀ ਕਹਿੰਦੇ ਸੁੱਖ ਚਾਹੁੰਦੇ ਹੋਣਾ ਤਾਂ ਗੁਰੂ ਦੀ ਸਰਨੀ ਆ ਜਾਈਏ। ਆਈਏ ਮਨ ਕਰਕੇ, ਇਹ ਨਹੀਂ ਵੀ ਮੈਂ ਗੁਰੂ ਘਰ ਜਾਣਾ, ਪਿੰਡ ਵਾਲੇ ਵੇਖਣ ਵੀ ਹਾਂ ਫਲਾਨਾ ਸਿੰਘ ਚਾਰ ਵਜੇ ਆਉਂਦਾ ਭਾਈ। ਮੈਂ ਗੁਰਬਾਣੀ ਪੜ੍ਹਦਾ, ਲੋਕ ਵੇਖਣ। ਮੈਂ ਮਾਇਆ ਸੇਵਾ ਕਰਾਈ, ਜੱਗ ਵੇਖੇ। ਇਹ ਨਹੀਂ ਭਾਈ, ਮਨ ਵਿੱਚ ਤਾਂਘ ਹੋਵੇ, ਕਾਂਖੀ ਏਕੈ ਦਰਸ ਤੁਹਾਰੋ। ਤੇ ਪਿਆਰਿਓ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਵੀ ਕਹਿੰਦੇ ਕਹਿੰਦੇ ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਂ ਕੇ ਬਲ ਬਲ ਜਾਸਾ। ਅਸੀਂ ਬਲਿਹਾਰੇ ਜਾਂਦੇ ਹਾਂ ਉਹਨਾਂ ਤੋਂ ਜਿਹੜੇ ਕਾਂਗਸਾ ਰੱਖਦੇ ਨੇ, ਜਿਹੜੇ ਰੱਬ ਦੇ ਮਿਲਣ ਦੀ ਕਾਂਗਸਾ ਰੱਖਦੇ ਨੇ। ਆਓ ਸਤਿਕਾਰਯੋਗ ਬਾਬਾ ਕਮਲਜੀਤ ਸਿੰਘ ਜੀ ਬੜੇ ਪਿਆਰ ਦੇ ਨਾਲ ਹਰਜਸ ਕੀਰਤਨ ਕਰਦੇ ਨੇ। ਰਹਿੰਦਾ ਸਮਾਂ ਉਹਨਾਂ ਦੇ ਪਾਸੋਂ ਆਪਾਂ ਨੇ ਸਰਵਣ ਕਰਨਾ ਹੈ। ਸੋ ਸਾਰੀ ਸੰਗਤ ਪਰਿਵਾਰ ਦੇ ਗ੍ਰਹਿ ਵਿਖੇ ਪਹੁੰਚੋ, ਤਾਂ ਜੋ ਕਿ ਆਪਾਂ ਜੋ ਬਾਕੀ ਸਮਾਂ ਰਹਿੰਦਾ ਹੈ ਮਨ ਬਿਰਤੀਆਂ ਇਕਾਗਰ ਕਰਕੇ ਬਾਬਾ ਜੀ ਪਾਸੋਂ ਗੁਰਬਾਣੀ ਦੀਆਂ ਵਿਚਾਰਾਂ ਸਰਵਣ ਕਰੀਏ। ਸੋ ਇਕਾਗਰਤਾ ਬਣਾ ਕੇ ਰੱਖਿਆ ਕਰੋ ਭਾਈ ਸੰਗਤ ਵਿੱਚ। ਆਓ ਜੋ ਰਹਿੰਦਾ ਸਮਾਂ ਹੈ ਬਾਬਾ ਜੀ ਪਾਸੋਂ ਆਪਾਂ ਸਰਵਣ ਕਰੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।